ਆਪ ਸਭ ਨੂੰ ਪਤਾ ਹੈ, ਆਪਾਂ ਨੂੰ ਨਹੀਂ ਪਤਾ, ਸਾਰੇ ਦੇਸ਼ ਨੂੰ, ਦੁਨੀਆ ਨੂੰ ਪਤਾ ਹੈ ਵੀ ਜੋ ਮੋਦੀ ਹਿੰਦੁਸਤਾਨ ਲਈ ਇੱਕ ਉਹ ਬਦਮਾਸ਼ ਬਣ ਚੁੱਕਿਆ, ਜਿਹੜਾ ਕਿ ਅੱਜ ਸਾਡੇ ਲੋਕਤੰਤਰ ਨੂੰ ਖਤਰਾ ਹੋ ਚੱਲਿਆ। ਇੰਨਾ ਧੱਕਾ ਕਰ ਰਿਹਾ ਸਾਡੇ ਆਮ ਆਦਮੀ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੱਕੇ ਨਾਲ ਜੇਲ੍ਹ ਵਿੱਚ ਰੱਖਿਆ ਗਿਆ, ਜਿਹਦੀ ਦੇਸ਼ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਘੋਰ ਨਿੰਦਿਆ ਹੋ ਰਹੀ ਆ। ਅਮਰੀਕਾ ਵਰਗੇ ਦੇਸ਼, ਜਰਮਨ ਵਰਗੇ ਦੇਸ਼, ਉਹ ਦੇਸ਼ਾਂ ਦੇ ਵੱਡੇ ਆਗੂ ਉਹ ਵੀ ਇਸ ਗੱਲ ਦੀ ਨਿੰਦਿਆ ਕਰ ਰਹੇ ਆ। ਅੱਜ ਆਪਾਂ ਸਾਰੇ ਨੇ ਦਿੱਲੀ ਚਾਲੇ ਪਾਉਣੇ ਆ। ਜੋ ਮੋਦੀ ਦੀਆਂ ਇਹ ਗੁੰਡਾਗਰਦੀਆਂ ਜਾਂ ਉਹ ਗੁੰਡਾਗਰਦੀ ਕਰ ਰਿਹਾ, ਉਹਦੇ ਕੰਨ ਬੰਦ ਹੋਏ ਪਏ ਆ। ਉਹ ਕੰਨ ਖੋਲਣ ਵਾਸਤੇ, ਦੱਸਣ ਵਾਸਤੇ ਵੀ ਸਾਡਾ ਦੇਸ਼ ਆ ਜਿਹੜਾ ਲੋਕਤੰਤਰ ਦੇਸ਼ ਆ, ਲੋਕਤੰਤਰ ਨੂੰ ਬਚਾਉਣ ਖਾਤਰ ਸਾਰੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚੋਂ ਐਂਟੀ ਭਾਜਪਾ ਲੀਡਰ, ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ, ਵੱਖ-ਵੱਖ ਸਟੇਟਾਂ ਦੇ ਵੱਡੇ ਆਗੂ ਅਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ, ਐਮਐਲਏ ਸਾਹਿਬ, ਮੰਤਰੀ ਸਾਹਿਬਾ ਸਾਰੇ ਹੀ ਉੱਥੇ ਵੱਖ-ਵੱਖ ਹਲਕਿਆਂ ਤੋਂ, ਆਪਣੇ ਆਪਣੇ ਹਲਕਿਆਂ ਤੋਂ ਵੱਡਾ ਕਾਫਲਾ ਲੈ ਕੇ ਪਹੁੰਚ ਰਹੇ ਆ। ਘੱਟੋ ਘੱਟ ਉੱਥੇ ਲੱਖ ਬੰਦੇ ਦਾ ਇਕੱਠ ਹੋ ਰਿਹਾ, ਜਿਹਦੇ ਵਿੱਚੋਂ ਆਪਣਾ ਰਾਪੜਾ ਵਿਧਾਨ ਸਭਾ ਹਲਕਾ ਵੀ ਇਸ ਇਕੱਠ ਦੇ ਵਿੱਚ ਯੋਗਦਾਨ ਪਾਉਣ ਚੱਲਿਆ। ਆਓ ਆਪਾਂ ਰਲ ਕੇ ਮੋਦੀ ਦੀਆਂ ਜੜ੍ਹਾਂ ਹਿਲਾਉਣ ਚੱਲੀਏ। ਪਾਓ ਚਾਲੇ, ਬੋਲੇ ਸੋ ਨਿਹਾਲ।
ਕੇਜਰੀਵਾਲ ਤੇਰੀ ਸੋਚ ਤੇ।